ਸ਼ਰਮ ਦੀ ਗੱਲ ਵੀ ਆ ਤੇ ਦੁੱਖ ਦੀ ਗੱਲ ਵੀ ਆ ਇੱਥੇ ਦੋ ਮੋਰਚੇ ਲੱਗੇ ਨੇ ਅੱਜ ਅਸੀਂ ਆਈ ਸੀ ਕਿਉਂਕਿ ਸੱਤ ਬੱਚੇ ਇੱਕ ਟਿਪਰ ਨੇ ਉੱਤੇ ਚੜਾ ਕੇ ਮਾਰਤੇ ਇੱਕ ਡਰਾਈਵਰ ਮਾਰਤਾ ਉਹਦੇ ਸਿਲਸਿਲੇ 'ਚ ਮੁੱਖ ਮੰਤਰੀ ਤਾਂ ਅੰਦੇ 'ਚ ਪਹਿਲਾਂ ਤਹਿਸੀਲ ਦਾ ਉਦਘਾਟਨ ਕਰਨਾ ਹੈ ਬਾਅਦ 'ਚ ਆਦੇ ਨਹੀਂ ਜੀ ਐਸੇ ਲਈ ਆਏ ਆ ਉਹ ਮੁੱਖ ਮੰਤਰੀ ਸਾਹਿਬ ਆਏ ਉਹਨਾਂ ਨੂੰ ਇਹ ਦੋਨੇ ਤਿਹਰਾ ਜਦਕੇ ਇਕੱਠੇ ਨੇ ਮੋਰਚੇ ਨਾਲ-ਨਾਲ ਇਹ ਦੂਜੇ ਦੀ ਹੈਲਪ ਵੀ ਕਰਦੇ ਨੇ ਬਿਲਕੁਲ ਇੱਕ ਬੱਚਿਆਂ ਲਈ ਇੱਕ ਵੇਅਦਬੀ ਲਈ ਦੋਨੇ ਗਏ ਮੁੱਖ ਮੰਤਰੀ ਸਾਹਿਬ ਬੱਚਿਆਂ ਵਾਲੇ ਪੂਰੇ ਸਾਰੇ ਸਾਰੇ ਲੋਕਾਂ ਨੂੰ ਤਾਂ ਮਿਲਲੇ ਇਹਨਾਂ ਨੂੰ ਮਿਲਣ ਤੋਂ ਮਨਾ ਕਰਤਾ ਬਲਕੇ ਪੁਲਿਸ ਆ ਲੈਣੇ ਧੱਕੇ ਮਾਰ ਕੇ ਪਿੱਛੇ ਕਰਤਾ ਮੈਨੂੰ ਇੱਕ ਦੱਸ ਦਿਓ ਇਹੀ ਮੁੱਖ ਮੰਤਰੀ ਸਾਹਿਬ ਜਨਵਰੀ 2022 ਚ ਉਹਨਾਂ ਨੇ ਬਿਆਨ ਦਿੱਤਾ ਸੀ ਕਿ ਬੇਅਦਬੀਆਂ ਤੇ ਕਾਨੂੰਨ ਹੋਣਾ ਚਾਹੀਦਾ ਹੈ ਕੀ ਹੁਣ ਉਹ ਭੁੱਲ ਗਏ ਨੇ ਕੀ ਉਹ ਹੁਣ ਭੁੱਲ ਗਏ ਨੇ ਇਹਨਾਂ ਨੂੰ ਮਿਲਲੇ ਵੀ ਨਹੀਂ ਕੀ ਕਾਰਨ ਨਾ ਮਿਲਨ ਦਾ ਦੱਸ ਦੇਣਗੇ ਮਾੜਾ ਜੀ ਕੀ ਅਸੀਂ ਗਲਤ ਕਹਿ ਰਹੇ ਆ ਕੀ ਇਹ ਝੂਠ ਹੈ ਤੁਸੀਂ ਬੋਲੇ ਸੀ ਕੀ ਇਹ ਤੁਹਾਡੇ ਲਈ ਅਇਮ ਨਹੀਂਗਾ ਕਿ ਰਮਾਇਣ ਭਗਵਦ ਗੀਤਾ ਸ੍ਰੀ ਗੁਰੂ ਗ੍ਰੰਥ ਸਾਹਿਬ ਬਾਈਬਲ ਤੇ ਕੁਰਾਨ ਸ਼ਰੀਫ ਦੀ ਕੋਈ ਵੀ ਅਦਬੀ ਕਰੇ ਤਾਉ ਨੂੰ ਉਮਰ ਗਾਇਦ ਹੋਵੇ ਕਿ ਨਹੀਂ ਹੋਣਾ ਚਾਹੀਦਾ ਕੀ ਇਹ ਸੈਂਸਿਟਿਵ ਇਸ਼ੂ ਨਹੀਂਗਾ ਪੰਜਾਬ ਲਈ ਕੀ ਬਾਕੀ ਸਟੇਟਾਂ ਨੇ ਆਪਦੇ ਸੈਂਸਿਟਿਵ ਇਸ਼ੂਆਂ ਤੇ ਕਾਨੂੰਨ ਨਹੀਂ ਬਣਾਇਆਗਾ ਕੀ ਪੰਜਾਬ ਇਹ ਤਾਂ ਕਾਨੂੰਨ ਨਹੀਂ ਬਣਾ ਸਕਦਾਗਾ ਸੈਂਟਰ ਦੀ ਕੋਈ ਲੋੜ ਨਹੀਂ ਕੀ ਬਣਾ ਸਕਦਾ ਜਾਂ ਤਾਂ 295 ਐਚ ਅਮੈਂਡਮੈਂਟ ਕਰ ਸਕਦਾ ਜਾਂ ਇੱਕ ਨਵਾਂ ਕਾਨੂੰਨ ਬਣਾ ਸਕਦਾ ਕਿਉਂ ਨਹੀਂ ਕਰ ਰਹੇ ਦੱਸ ਦਿਓ ਜੇ ਮਾੜਾ ਚ ਅੱਜ ਭਵੰਤਮਾਨ ਜਿਹੜਿਆਂ ਚੁਟਕੀਆਂ ਮਾਰਦੇ ਹੁੰਦੇ ਸੀ ਕੇਜਰੀਵਾਲ ਦੇ ਭਵੰਤਮਾਨ ਬੇਅਦਬੀ ਦੀਆਂ ਜਿੰਨੀਆਂ ਘਟਨਾਵਾਂ 24 ਘੰਟੇ ਇਨਸਾਫ 48 ਘੰਟੇ ਇਨਸਾਫ ਸਾਡੀ ਸਰਕਾਰ ਲਾ ਦਿਓ ਲਿਆ ਦਿਓ ਅੱਜ ਇੱਥੋਂ ਸਮਾਣੇ ਚੋਂ ਆ ਕੇ ਮੁੜ ਜਾਂਦਾ ਤੇ ਇਹ ਜਿੰਨੇ ਸਿੰਘ ਖੜੇ ਆ ਮਿਲਣ ਜਾਂਦੇ ਆ ਵੀ 8 ਮਹੀਨਿਆਂ ਤੋਂ ਬੰਦਾ ਉਹ ਬੈਠਾ ਹੈ ਝਾਕਿਆ ਨਹੀਂ ਜਾਂਦਾ ਉਧਰ ਯਾਰ ਝਾਕਿਆ ਨਹੀਂ ਜਾਂਦਾ 8 ਮਹੀਨੇ ਕਹਿ ਦੇਣ ਦੀ ਗੱਲ ਹੁੰਦੀ ਆ ਕੱਲੇ ਪਾਣੀ ਤੇ ਬੈਠਾ ਮਾੜਾ ਮੋਟਾ ਖਾ ਪੀ ਲੈਂਦਾ ਆ ਹੋ ਗਏ ਦਾਦ ਨੂੰ ਪਹਿਲਾਂ ਸਿਹਤ ਬਹੁਤ ਡਾਊਨ ਹੋ ਚੁੱਕੀ ਆ ਪਤਾ ਨਹੀਂ ਕਦੋਂ ਚੜ੍ਹਾਈ ਕਰਦੇ 2/5 ਹੈ 2/5 ਜਗ੍ਹਾ ਹੈ ਹਾਂ 2/5 ਆ ਦੇਖ ਲਓ ਕਿੱਥੇ ਬੈਠਾ ਬੰਦਾ ਉਹ ਜਿਹੜਾ ਬੰਦਾ ਠੰਡ ਵੀ ਉਤੋਂ ਦੀ ਗਈ ਆ ਗਰਮੀ ਵੀ ਉਤੋਂ ਦੀ ਗਈ ਆ ਅੱਜ ਅੱਜ 7 ਜੂਨ ਹੈ ਕਿੰਨੀ ਅੱਗ ਪੈਂਦੀ ਆ ਉਹ ਬੈਠਾ ਬੰਦਾ ਕੋਈ ਗਰਮੀ ਆਜੀ ਪਰ ਇੱਥੇ ਮੁੱਖ ਮੰਤਰੀ ਜਿਹੜਾ ਜਨਾਬ ਕਹਿੰਦਾ ਸੀ ਮੈਂ ਲੋਕਾਂ ਦਾ ਹਮਦਰਦ ਆ ਮਾਇਆ ਬਦਲਾ ਲਿਆਉਂਗਾ ਮੈਂ ਖੜੂਗਾ ਜਿਹੜਾ ਕਹਿੰਦਾ ਸੀ ਲਾਮ ਮਸਾਲ ਸਜ਼ਾ ਮਿਲਣੀ ਚਾਹੀਦੀ ਹੈ ਬੇਅਦਬੀਆਂ ਦੇ ਦੋਸ਼ੀਆਂ ਨੂੰ ਅੱਜ ਉਹ ਬੰਦਾ ਮਿਲਦਾ ਤੱਕ ਨਹੀਂ ਆ ਲੱਖ ਦੀ ਲਾਹਨਤ ਹੈ ਜੇ ਮੁੱਖ ਮੰਤਰੀ ਤੇ ਪੰਜਾਬ ਲੋਕੋ ਸੋਡਾ ਫਰਜ ਬਣਦਾ ਏ ਘੇਰ ਕੇ ਪੁੱਛੋ ਸਵਾਲ 11 ਤਰੀਕ ਨੂੰ ਇਸ ਸਮਾਣੇ ਦੇ ਵਿੱਚ ਵੱਡਾ ਇਕੱਠ ਰੱਖਿਆ ਗਿਆ ਨਹੀਂ ਗੈਰਦੀ ਮੀਟਿੰਗ 11 ਦਾ 11 ਨੂੰ ਮੀਟਿੰਗ ਹੈ ਨਹੀਂ ਨਹੀਂ ਮੀਟਿੰਗ ਦੇ ਵਿੱਚ ਹੀ ਸਾਰਾ ਇਕੱਠ ਆ ਰਿਹਾ ਹੈ ਅੱਠ ਵੀ ਹੈ ਇਕੱਠ ਜਿਹੜਾ ਵੀ ਰੱਖਣਾ ਹੈ ਨਹੀਂ 11 ਨੂੰ ਇਕੱਠ ਹੈਗਾ ਅੱਛਾ ਵੀ ਆ ਜਾਓ ਅਗਲਾ ਬੱਟਾ ਇਕੱਠ ਕਰਕੇ ਜੇ ਆਪਾਂ ਜਿੰਨੇ ਸਾਡੇ ਸਾਰੇ ਧਾਰਮਿਕ ਗ੍ਰੰਥਾ ਗੀਤਾ ਵਾਈਬਲ ਪੁਰਾਨ ਰੋਣ ਸਾਹਿਬ ਰਮਾਇਣ ਸਾਰੇ ਆਹ ਦੀ ਜਿਹੜੀ ਬੇਅਦਵੀਆਂ ਹੁੰਦੀਆਂ ਨੇ ਉਹਨਾਂ ਦੇ ਜੇ ਆਪਾਂ ਕਾਨੂੰਨ ਬਣਾਉਣਾ ਹੈ ਜਿਹਦੀ ਉਮਰ ਕੈਦ ਬਾਈ ਦੱਸਿਆ ਵੀ ਉਮਰ ਕੈਦ ਤੱਕ ਔਰ ਉਹ ਸਟੇਟ ਦੇ ਕੋਲੇ ਪਾਵਰ ਹੈ ਸੂਬੇ ਕੋਲੇ ਪਾਵਰ ਹੈ ਸੂਬੇ ਦਾ ਮੁੱਖ ਮੰਤਰੀ ਕਾਨੂੰਨ ਬਣਾ ਸਕਦਾ ਤਾਂ ਇਹ ਕਿਉਂ ਨਹੀਂ ਬਣਾ ਰਹੇ ਜਦੋਂ ਆਪ ਕਹਿੰਦੇ ਰਹੇ ਆ ਅੱਜ ਮਿਲ ਕੇ ਵੀ ਨਹੀਂ ਜਾਂਦੇ ਉਹ ਦਰਵਾਰ ਜਿਹੜੇ ਸੱਤ ਬੱਚੇ ਇੱਥੇ ਵਿਚਾਰੇ ਮਾਰੇਗੇ ਨਾ ਉਹਨਾਂ ਨੂੰ ਉਹਨਾਂ ਪਰਿਵਾਰਾਂ ਨੂੰ ਉਹ ਮਿਲਣ ਮੁੱਖ ਮੰਤਰੀ ਉੱਥੇ ਨਹੀਂ ਪਹੁੰਚਿਆ ਦਰਨੇ ਚ ਉਹਨਾਂ ਨੂੰ ਬੁਲਾਇਆ ਗਿਆ ਵੀ ਆ ਜਾਓ ਡਰਾਮਾ ਕਰ ਗਿਆ ਡੀਐਸਪੀ ਬੀਤਾ ਤੁ ਬਦਲੀ ਕਰਤੀ ਐਸ ਐਚ ਨੂੰ ਭੇਜਤਾ ਐਸ ਡੀ ਨੂੰ ਭੇਜਤਾ ਹੱਲ ਹੋ ਜੂ ਮਸਲਾ ਲੈਂਡ ਪੂਲਿੰਗ ਤੇ ਆਰਡੀਨੈਂਸ ਜਾਰੀ ਕਰਤਾ ਹੂੰ ਬੀਅਦਬੀਆਂ ਦੇ ਨਹੀਂ ਆਰਡੀਨੈਂਸ ਜਾਰੀ ਹੋ ਸਕਦਾ ਦੱਸਣਗੇ ਇੱਥੇ ਜੋ ਹਰ ਰੋਜ਼ ਬੰਦਾ ਜਾਂਦਾ ਹੈ ਨਾ ਉੱਤੇ ਚੜਦਾ ਹੈ ਉਦੇ ਹੱਥਾਂ ਦੇ ਆਟਣ ਵੇਖਣ ਨਾਲੇ ਛਾਲੇ ਪੈ ਗਏ ਉਹਨਾਂ ਤੇ ਬਿਲਕੁਲ ਇੱਕ ਬੰਦਾ ਨਹੀਂ ਦੋ ਬੰਦੇ ਵਾਰੀ ਵਾਰੀ ਚੱਲਦੇ ਆ 400 ਫੁੱਟੋਚਾ ਹੈ ਬਾਈ 400 400 ਫੁੱਟੋਚਾ 400 ਫੁੱਟ ਚੱਲਦਾ ਬੈਠਾ ਬਾਈ ਨੇ ਲੈਂਡ ਪੂਲਿੰਗ ਦੀ ਗੱਲ ਕੀਤੀ ਜ਼ਮੀਨਾਂ ਇਕ ਵਾਰ ਕਰਨ ਦੀ ਗੱਲ ਕੀਤੀ ਉਹ ਜ਼ਮੀਨਾਂ ਇਕ ਵਾਰ ਕਰਨੀਆਂ ਛੋਡੀਆਂ ਜ਼ਮੀਨਾਂ ਦੱਬਣੀਆਂ ਮੋਟਾ ਪੈਸਾ ਖਾਣਾ ਉਹ ਦਿੱਲੀ ਵਾਲੇ ਧਾੜਵੀਆਂ ਨੇ ਕੇਜਰੀਵਾਲ ਵਰਗਿਆਂ ਨੇ ਜਿਹੜੇ ਇੱਥੇ ਆ ਕੇ ਬੈਠ ਗਏ ਉਥੋਂ ਕੱਢੇ ਹੋਏ ਦਬੱਲੇ ਹੋਏ ਲੋਕਾਂ ਦੇ ਉਹ ਸਾਰਾ ਕੁਝ ਲਾਗੂ ਕਰ ਰਿਹਾ ਪੰਜਾਬ ਦੇ ਵਿੱਚ ਉਹ ਕਿਸੇ ਨੇ ਮੰਗਿਆ ਵੀ ਨਹੀਂਗਾ ਜੀ ਆ ਜਿਹੜਾ ਮੰਗਦਾ ਪਿਆ ਉਹ ਮੰਗਦਾ ਵੀ ਕਿ ਮਰਦਾ ਹੋਇਆ ਮੰਗਣਾ ਕੀ ਆ ਉਹਦੇ ਪੈਸੇ ਖਾਣੇ ਆ ਮੋٹے ਅਰਬਾਂ ਰੁਪਏ ਛਕਣਾ ਇਹਨਾਂ ਨੇ ਇੱਕ ਟਰੇਡਰ ਦਾ ਵੀ ਸੀਗਾ ਟਰੇਡਰ ਦਾ ਕਿਹੜਾ ਕਿਸੇ ਮੰਗਿਆ ਦੋ ਐਕਟ ਜਿਹੜੇ ਨੇ ਇਹਨਾਂ ਨੇ ਦੋ ਦਿਨਾਂ ਦੇ ਵਿੱਚ ਸਪੈਸ਼ਲ ਉਹਦੇ ਵਾਸਤੇ ਮੀਟਿੰਗਾਂ ਹੋ ਗਈਆਂ ਕੈਬਨਟ ਦੀਆਂ ਤੇ ਸਾਡੀ ਵਾਰੀ ਆਈ ਪਤੀਲਾ ਖੜ ਗਿਆ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕੋਈ ਸਤਿਕਾਰ ਨਹੀਂ ਔਰ ਇੱਕ ਨਾਲ ਕੱਲਾ ਮੁੱਖ ਮੰਤਰੀ ਦੇ ਨਾਮ ਨਾਲ ਬਾਕੀ ਪਾਰਟੀਆਂ ਦੇ ਪ੍ਰਧਾਨਾਂ ਨੂੰ ਇਹ ਗੱਲ ਨਹੀਂ ਸੁਣਦੀਗੀ ਬਾਕੀ ਪਾਰਟੀਆਂ ਦੇ ਐਮਐਲਏ ਨੂੰ ਇਹ ਗੱਲ ਨਹੀਂ ਸੁਣਦੀ ਜਾਂ ਸਿੱਖ ਜਥੇ ਬੰਦੀਆਂ ਨੂੰ ਬਾਕੀਆਂ ਨੂੰ ਇਹ ਗੱਲ ਨਹੀਂ ਸੁਣਦੀਗੀ ਜਾਂ ਬਾਕੀ ਜਿੰਨੀਆਂ ਵੀ ਕਿਸਾਨ ਤੇ ਮਜ਼ਦੂਰ ਜਥੇ ਬੰਦੀਆਂ ਕੀ ਉਹਨਾਂ ਲਈ ਇਹ ਬੇਅਦਬੀਆਂ ਐਮ ਨਹੀਂ ਗੀਆਂ ਕਿ ਨਾ ਹੋਣ ਬੇਅਦਬੀਆਂ ਰੋਜ਼ ਹੀ ਹੋਈ ਜਾਂਦੀਆਂ ਆ ਚਾਰ ਦਿਨ ਪਹਿਲਾਂ ਹੀ ਹੋਈ ਐ ਬਿਲਕੁਲ ਦਰਬਾਰ ਸਾਹਿਬ ਹਾਂ ਆ ਕੀ ਇਹ ਬੇਅਦਬੀ ਕਹਿੰਦੇ ਆ ਕਰਨਾ ਆ ਉਹ ਦਿਮਾਗੀ ਤੌਰ ਤੇ ਆ ਵੀ ਦਿਮਾਗੀ ਤੌਰ ਤੇ ਅਫਸਰ ਨੂੰ ਗੁਰਦੁਆਰਾ ਵੀ ਦੇਖਦਾ ਗੁਰਦੁਆਰੇ ਦੇਖਦੇ ਆ ਕੋਈ ਨਹਿਰ ਤੇ ਸ਼ਾਲ ਮਾਰਦਾ ਟਰਾਂਸਫਰਰ ਨਾਲ ਜੱਗ ਜੱਗ ਲੱਗ ਜਾਂਦਾ ਜਾਂ ਹੋਰ ਨਹੀਂ ਕਹਦੀ ਬਾਹ ਫੜ ਲੈਂਦਾ ਜਾ ਕੇ ਇਹ ਤੋਂ ਸਾਬਤ ਹੁੰਦਾ ਕਿ ਸਾਜ਼ਿਸ਼ ਹੈ ਲਖੇ ਸਾਜ਼ਿਸ਼ ਹੈ ਜੀ ਕਿ ਤੁਸੀਂ ਦਿਮਾਗੀ ਤੌਰ ਤੇ پاਗਲ ਕਹਿ ਦਿਓ ਛੁੱਟ ਜੂਗੇ ਬੱਚਾ ਕਹਿ ਦਿਓ ਛੁੱਟ ਜੂਗੇ ਇਨਾਂ ਨੂੰ ਉਮਰ ਕੈਦ ਹੋਵੇ ਉਹਦੇ ਬਾਅਦ ਮਜਾਲਾ ਹੋਵੇ ਤਾਂ ਕਹਿ ਦਿਓ ਕਾਨੂੰਨ ਬਣ ਗਿਆ ਇੱਕ ਵਾਰੀ ਕੋ ਝਾਕ ਵੀ ਜਾਵੇ ਚਲੋ ਜੀ ਹੌਸਲਾ ਬਣਨ ਮਾਲ ਸਾਹਿਬ ਨੌਜਵਾਨਾਂ ਨੂੰ ਨੌਜਵਾਨਾਂ ਨੂੰ ਬੇਨਤੀ ਆ ਵੀਰੋ ਕਿ ਯਾਰਾਂ ਲੈ ਕੇ ਆਏ ਹੋ ਜੀ ਉਸ ਦਿਨ ਸਤਿ ਸ਼੍ਰੀ ਅਕਾਲ ਜੀ ਅੱਜ ਅਸੀਂ ਸਮਾਣੇ 'ਚ ਖੜੇ ਆਂ ਜਿੱਥੇ ਬੇਆਦਬੀਆਂ ਦਾ ਮੋਰਚਾ ਹੈ ਔਰ ਮਾੜਾ ਜੇ ਇੱਕ ਵਾਰੀ ਅਗਲੀ ਗੱਲ ਕਰਨ ਤੋਂ ਪਹਿਲਾਂ ਵਿਖਾ ਦਿਓ ਭਾਈ ਗੁਰਜੀਤ ਸਿੰਘ ਕਿੱਥੇ ਬੈਠੇ ਨੇ ਆ ਹਾਈਟ ਵਿਖਾ ਦਿਓ ਉਹ ਬੈਠੇ ਨੇ ਥੱਲੇ ਉੱਡ ਜਾ ਮਾੜਾ ਕੈਮਰਾ ਉਹ ਵੇਖੋ ਜਿੱਥੇ ਜਾਂਦੇ ਕਿੰਨਾ ਟਾਈਮ ਲੱਗਦਾ ਧੁੱਪ ਵੀ ਕਿੰਨੀ ਜ਼ਿਆਦਾ ਹੈ ਤੇ ਪਹਿਲਾਂ ਠੰਡ ਵੀ ਕਿੰਨੀ ਜ਼ਿਆਦਾ ਹੈ ਨੇਰੀ ਵੀ ਤੇ ਮੀਂਹ ਵੀ ਔਰ ਹਰ ਰੋਜ਼ ਦੋ ਆੜੀਆਂ ਇੱਕ ਬੰਦਾ ਐਂ ਚੜ ਕੇ ਜਾਂਦਾ ਉੱਤੇ ਤੇ ਜੋ ਵੀ ਉਹਨਾਂ ਦਾ ਹਿਸਾਬ ਕਿਤਾਬ ਉਹਨਾਂ ਨੂੰ ਥੋੜਾ ਬਹੁਤ ਜੋ ਖਾਣ ਨੂੰ ਦਿੰਦੇ ਨੇ ਜਾਂ ਪੀਣ ਨੂੰ ਦਿੰਦੇ ਨੇ ਕਿਉਂਕਿ ਉਹਨਾਂ ਨੇ ਰੋਟੀ ਤਿਆਗੀ ਹੋਈ ਹੈ ਹੁਣ ਮੈਨੂੰ ਇੱਕ ਗੱਲ ਸਿਰਫ ਕਹਿਣੀ ਆ ਸੀ ਜਿਹੜੀ ਮੈਨੂੰ ਤੇ ਲੱਖੀ ਨੂੰ ਅਸੀਂ ਜਾਂਦੇ ਜਾਂਦੇ ਖੜ ਗਏ ਤੇ ਭਾਈ ਗੁਰਪ੍ਰੀਤ ਸਿੰਘ ਜੀ ਨੇ ਬਾਅਦ ਚ ਦੱਸੀ